ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਭੈਣ ਭਾਈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ Mandeep Bhangu vlog ਚੈਨਲ ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਟਾਈਮ ਹੋ ਗਿਆ ਸੀਗਾ ਜੀ, ਉਰੇ ਦੁਪਹਿਰ ਹੋ ਗਿਆ ਸੀ, 10 ਵੱਜ ਚੁੱਕੇ ਸੀਗੇ। ਮੋਟਰਸਾਈਕਲ ਖੜ੍ਹਾ ਸੀਗਾ ਧੁੱਪੇ, ਮੈਂ ਕਿਹਾ ਚਲੋ ਛਾਵੇਂ ਕਰ ਦਿੰਦੀ ਹਾਂ, ਹੈ ਨਾ। ਆਪਣਾ ਫਰਜ਼ ਹੁੰਦਾ ਜੀ ਸਾਰੀ ਚੀਜ਼ ਨੂੰ ਆਪਾਂ ਸਾਂਭ ਕੇ ਰੱਖੋ। ਇੱਕ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਹੋ ਗਈ, ਧੁੱਪ ਦੇ ਵਿੱਚ ਤਾਂ ਨਾ ਝਾਕਣ ਨੂੰ ਜੀ ਨਹੀਂ ਕਰਦਾ। ਆਪਾਂ ਚਲੋ ਮਸ਼ੀਨਰੀ ਵੀ ਹੈ ਜਿਹੜੀ ਧੁੱਪ ਦੇ ਵਿੱਚ ਖੜ੍ਹਾ ਕੇ, ਹੈ ਨਾ, ਮਸ਼ੀਨਰੀ ਦਾ ਵੀ ਬੁਰਾ ਹਾਲ ਹੋ ਜਾਂਦਾ ਈ। ਤਾਂ ਕਰਕੇ ਮੈਂ ਛਾਵੇਂ ਕਰਤਾ ਸੀ ਤੇ ਸਕੂਟਰੀ ਦੀ ਚਾਬੀ ਲੈਣ ਜਾ ਰਹੀ ਸੀ ਅੰਦਰ ਮੈਂ। ਹਾਂਜੀ, ਤੇ ਮੈਂ ਸਕੂਟਰੀ ਵਗੈਰਾ ਕਰ ਆਈ ਸੀਗੀ ਅੰਦਰ ਛਾਵੇਂ ਬਰਾਂਡੇ ਦੇ ਵਿੱਚ। ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਭੈਣ ਭਾਈਆਂ ਦੀ ਸਪੋਰਟ ਨਾਲ ਹੀ ਆਪਣੇ ਚੈਨਲ ਨੇ ਗਰੋ ਕਰਨਾ ਜੀ। ਠੀਕ ਹੈ ਜੀ, ਪਲੀਜ਼ ਤੁਸੀਂ ਸਪੋਰਟ ਕਰੋ ਚੈਨਲ ਨੂੰ। ਤੇ ਜੀ ਆਪਾਂ ਅੱਜ ਕਰ ਰਹੇ ਸੀਗੇ, ਮੈਂ ਪਹਿਲਾਂ ਚਲੋ ਆਪਣਾ ਜਿਹੜੀ ਸਮਾਨ ਖੜ੍ਹਾ ਸੀਗਾ, ਹੈ ਨਾ, ਸਾਧਨ ਵਗੈਰਾ ਵਿਹੜੇ ਦੇ ਵਿੱਚ ਖੜ੍ਹੇ ਸੀ, ਉਹਨਾਂ ਨੂੰ, ਹੈ ਨਾ, ਛਾਵੇਂ ਕਰਕੇ ਆਈ ਹਾਂ। ਕਿਉਂਕਿ ਜੀ ਚਲੋ ਘਰ ਤੇ ਜਦੋਂ ਘਰੇ ਹੁੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਜਦੋਂ ਉਹ ਘਰ ਤੋਂ ਬਾਹਰ ਆਪਦੇ ਕੰਮ ਤੇ ਹੁੰਦੇ ਨੇ ਫਿਰ ਮੇਰੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਮੈਂ ਹਰ ਇੱਕ ਚੀਜ਼ ਨੂੰ ਘਰੇ ਸਾਂਭ ਕੇ ਰੱਖਾਂ। ਤਾਂ ਕਰਕੇ ਮੈਂ ਕਰਕੇ ਆਈ ਸੀਗੀ ਉਹਨਾਂ ਨੂੰ ਛਾਵੇਂ, ਮੋਟਰਸਾਈਕਲ ਸਕੂਟਰੀ ਨੂੰ। ਹਰਮਨ ਚਲਿਆ ਗਿਆ ਸੀਗਾ ਸਕੂਲ, ਠੀਕ ਹੈ ਜੀ। ਤੇ ਉਰੇ ਮੈਂ ਨਾ ਇੱਕ ਸਕਰੱਬ ਤਿਆਰ ਕਰ ਰਹੀ ਸੀ, ਜਿਹੜਾ ਮੈਂ ਮਤਲਬ ਘਰੇ ਹੀ ਤਿਆਰ ਕਰਕੇ ਆਪਦੇ ਫੇਸ ਤੇ ਲਗਾਉਂਦੀ ਹੁੰਦੀ ਹਾਂ ਜੀ, ਜਿਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਜੀ। ਠੀਕ ਹੈ ਜੀ, ਮੈਂ ਕਿਹਾ ਚਲੋ ਅੱਜ ਮੇਰੇ ਕੋਲ ਟਾਈਮ ਆ ਤੇ ਮੈਂ ਬਣਾ ਲੈਂਦੀ ਹਾਂ, ਹੈ ਨਾ, ਤੇ ਲਾ ਲੈਂਦੀ ਹਾਂ ਜੀ ਫੇਸ ਤੇ। ਮੈਂ ਉਹ ਸਕਰੱਬ ਬੈਠੀ ਬਣਾ ਰਹੀ ਸੀਗੀ। ਵੋਇਸ ਮੈਨੂੰ ਬਾਅਦ 'ਚ ਹੀ ਦੇਣੀ ਪਈ ਕਿਉਂਕਿ ਪੱਖਾ ਚੱਲ ਰਿਹਾ ਸੀ, ਪੱਖੇ ਦੀ ਆਵਾਜ਼ ਇੰਨੀ ਜ਼ਿਆਦਾ ਆਉਂਦੀ ਸੀ ਨਾ, ਤਾਂ ਕਰਕੇ ਜਿਹੜੀ ਵੋਇਸ ਆ ਉਹ ਮੈਨੂੰ ਬਾਅਦ ਦੇ ਵਿੱਚ ਹੀ ਦੇਣੀ ਪੈਣੀ ਸੀ ਵੀਡੀਓ ਦੇ ਉੱਪਰ। ਤਾਂ ਕਰਕੇ ਜੀ ਮੈਂ ਪੱਖਾ ਬੰਦ ਕਰਤਾ ਸੀਗਾ ਨਾ, ਸੌਰੀ, ਪੱਖਾ ਮੇਰਾ ਚੱਲਦਾ ਸੀਗਾ ਤੇ ਜਦੋਂ ਮੈਂ ਖੁਦ ਆਪ ਵੀ ਬੋਲੂੰ ਉਦੋਂ ਮੈਨੂੰ ਪੱਖਾ ਬੰਦ ਕਰਨਾ ਪਊਗਾ। ਠੀਕ ਹੈ ਜੀ। ਤੇ ਮੈਂ ਉਰੇ ਕਰਦੀ ਸੀਗੀ ਆਪਣਾ ਸਕਰੱਬ ਤਿਆਰ। ਪਹਿਲਾਂ ਜਿਹੜਾ ਉਹ ਕਰਨਾ ਹੈ ਫੇਸ ਤੇ ਉਹ ਵੀ ਤਿਆਰ ਕਰਦੀ ਸੀ, ਦੂਜੇ ਨੰਬਰ ਤੇ ਲਾਉਣਾ ਜੀ ਮੈਂ ਸਕਰੱਬ, ਉਹ ਤਿਆਰ ਕਰਦੀ ਸੀਗੀ। ਮੈਂ ਕਿਹਾ ਚਲੋ ਤਿਆਰ ਕਰਕੇ ਅੱਜ ਮੈਂ ਲਾਉਂਦੀ ਹਾਂ, 20 ਕੁ ਮਿੰਟ ਦਾ ਕੰਮ ਸੀਗਾ ਜੀ। ਤੇ ਚਲੋ ਜੀ ਆਪਾਂ ਉਹਨੂੰ ਕਰ ਰਹੇ ਸੀ ਸਕਰੱਬ ਨੂੰ ਰੈਡੀ। ਬਾਕੀ ਜੀ ਜਦੋਂ ਮੇਰੇ ਕੋਲ ਟਾਈਮ ਹੁੰਦਾ ਮੈਂ ਆਪਦੇ ਕੰਮ ਵੀ, ਹੈ ਨਾ, ਕੰਪਲੀਟ ਕਰ ਲੈਂਦੀ ਹਾਂ, ਜਿਹੜੇ ਜਿਹੜੇ ਮੇਰੇ ਘਰ ਦੇ ਕੰਮ ਹੁੰਦੇ ਨੇ। ਉਦੋਂ ਬਾਅਦ ਦੇ ਵਿੱਚ ਮੈਨੂੰ ਇਹ ਨਹੀਂ ਹੈਗਾ ਵੀ ਮੈਂ ਵਿਹਲੀ ਬੈਠਾਂ, ਕਿਉਂਕਿ ਵਿਹਲੇ ਬੈਠੇ ਦਾ ਬੰਦੇ ਦਾ ਕਦੇ ਵੀ ਦਿਲ ਨਹੀਂ ਲੱਗਦਾ ਹੈਗਾ, ਹੈ ਨਾ। ਤਾਂ ਕਰਕੇ ਜੀ ਕੋਈ ਨਾ ਕੋਈ ਢਾਹ ਭੰਨ ਮੈਂ ਕਰਦੀ ਰਹਿੰਦੀ ਹਾਂ ਥੋੜ੍ਹੀ ਬਹੁਤੀ, ਹੈ ਨਾ। ਤੇ ਅੱਜ ਮੇਰਾ ਦਿਲ ਕੀਤਾ, ਮੈਂ ਕਿਹਾ ਚਲੋ ਮੈਂ ਸਕਰੱਬ ਰੈਡੀ ਕਰਦੀ ਹਾਂ ਤੇ ਮੈਂ ਅੱਜ ਇਹ ਕੰਮ ਕਰ ਰਹੀ ਸੀ ਸਕਰੱਬ ਵਾਲਾ। ਠੀਕ ਹੈ ਜੀ। ਤੇ ਚਲੋ ਆਪਾਂ ਸਕਰੱਬ ਆ ਜਿਹੜਾ ਰੈਡੀ ਕਰ ਰਹੇ ਸੀਗੇ।
ਤੇ ਥੋੜ੍ਹੀ ਬਹੁਤੀ ਮੈਂ ਕਿਹਾ ਚਲੋ ਆਪਣੀ ਭੈਣਾਂ ਨਾਲ ਗੱਲ ਕਰ ਲੈਂਦੀ ਹਾਂ, ਕਿਉਂਕਿ ਇਹ ਸਕਰੱਬ ਆ ਜਿਹੜਾ ਭੈਣਾਂ ਲਈ ਚਲੋ ਯੂਜ਼ ਕਰ ਲੈਣਗੇ ਹਨਾ, ਭੈਣਾਂ ਆਪਣੀਆਂ ਦੇਖਦੀਆਂ ਹੋਣਗੀਆਂ ਬਲੌਗ, ਜਿਹੜੀ ਭੈਣਾਂ ਦੇਖਣਗੀਆਂ ਜੀ, ਬਹੁਤ ਵਧੀਆ ਰਿਜ਼ਲਟ ਹੈ ਇਸ ਸਕਰੱਬ ਦਾ, ਤੁਸੀਂ ਵੀ ਜ਼ਰੂਰ ਯੂਜ਼ ਕਰਕੇ ਦੇਖਿਓ, ਠੀਕ ਹੈ ਜੀ। ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਇੰਨਾ ਵਧੀਆ ਸਕਰੱਬ ਹੈ ਜੀ ਇਹ। ਮੈਂ ਹੋ ਗਿਆ ਮੈਨੂੰ ਸਾਲ ਭਰ ਯੂਜ਼ ਕਰਦੇ ਨੂੰ, ਬਹੁਤ ਵਧੀਆ ਜਾਣੀ ਰਿਜ਼ਲਟ ਮੈਨੂੰ ਵਧੀਆ ਲੱਗਿਆ, ਤਾਂ ਕਰਕੇ ਮੈਂ ਇਹ ਯੂਜ਼ ਕਰਦੀ ਹਾਂ। ਇਹ ਮੈਂ ਕਰਦੀ ਹਾਂ ਜੀ ਹਫ਼ਤੇ ਜਾਂ 10 ਦਿਨਾਂ ਬਾਅਦ ਹਨਾ, ਕਈ ਵਾਰ ਜਦੋਂ ਨਹੀਂ ਟਾਈਮ ਲੱਗਦਾ ਹੈਗਾ ਉਦੋਂ ਥੋੜ੍ਹਾ ਜਿਹਾ 15 ਦਿਨ ਵੀ ਲੰਘ ਜਾਂਦੇ ਨੇ, 20 ਦਿਨ ਵੀ, ਨਹੀਂ ਅਦਰਵਾਈਜ਼ ਮੈਂ ਹਫ਼ਤੇ ਜਾਂ 10 ਦਿਨਾਂ ਬਾਅਦ ਜ਼ਰੂਰ ਕਰਦੀ।
ਹਾਂਜੀ, ਤੇ ਮੈਂ ਜਿਹੜਾ ਆਹ ਆਪਣਾ ਉਹ ਬਣਾ ਰਹੀ ਸੀਗੀ ਸਕਰੱਬ, ਉਹ ਮੈਂ ਲਾ ਲਿਆ ਸੀਗਾ। ਬਹੁਤ ਵਧੀਆ ਨਤੀਜਾ ਹੈ ਆ ਸਕਰੱਬ ਦਾ ਜਿਹੜਾ ਮੈਂ ਬਣਾ ਕੇ ਲਾਇਆ, ਕਿਉਂਕਿ ਮੈਂ ਘਰੇ ਹੀ ਲਾ ਲੈਂਦੀ ਹਾਂ। ਮੈਂ ਇੰਨਾ ਜ਼ਿਆਦਾ ਕਦੇ ਨਹੀਂ ਬਿਊਟੀ ਪਾਰਲਰਾਂ ਵਗੈਰਾ ਦੇ ਵਿੱਚ ਜਾਂਦੀ ਹੈਗੀ, ਕਿਉਂਕਿ ਨਾਲੇ ਤਾਂ ਦੇਖੋ ਆਪਣਾ ਪੈਸਾ ਵੀ ਉੱਥੇ ਹਨਾ, ਆਪਾਂ ਨੂੰ ਪਤਾ ਹੀ ਹੈ ਕਿੰਨਾ ਲੱਗਦਾ ਬਿਊਟੀ ਪਾਰਲਰਾਂ ਦੇ ਵਿੱਚ। ਫੇਸ ਪੈਕ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ ਇਹਦਾ ਰਿਜ਼ਲਟ ਜਿਹੜਾ, ਸਿਰਫ ਕੰਮ ਹੈਗਾ ਇਹ 15 ਕੁ ਮਿੰਟ, 15-20 ਮਿੰਟ ਦਾ ਕੰਮ ਹੈ ਇਹ ਸਾਰਾ। ਮੈਂ ਕਦੇ ਵੀ ਜਦੋਂ ਕਿਤੇ ਵਿਆਹ ਵਗੈਰਾ, ਮੈਰਿਜ ਵਗੈਰਾ ਤੇ ਜਾਣਾ ਹੁੰਦਾ, ਇਹੀ ਯੂਜ਼ ਕਰਦੀ ਹਾਂ ਹਨਾ। ਜਿਵੇਂ ਮੈਂ ਹੱਥਾਂ ਪੈਰਾਂ ਤੇ ਵੀ ਹੋ ਜਾਂਦਾ ਆਪਣਾ, ਆਹ ਬਾਹਾਂ ਵਗੈਰਾ ਤੇ ਵੀ ਹੋ ਜਾਂਦਾ ਹਨਾ, ਫੇਸ ਵਗੈਰਾ ਤੇ। ਬਹੁਤ ਰਿਜ਼ਲਟ ਵਧੀਆ ਜੀ ਇਹ ਸਕਰੱਬ ਦਾ ਜਿਹੜਾ ਮੈਂ ਘਰੇ ਤਿਆਰ ਕਰ ਲੈਂਦੀ ਹਾਂ। ਤੇ ਚਲੋ ਹੁਣ ਆਪਣਾ ਮੈਂ ਸਕਰੱਬ ਵਗੈਰਾ ਕਰ ਲਿਆ ਸੀ, ਮੂੰਹ ਵਗੈਰਾ ਵਾਸ਼ ਕਰਿਆ ਸੀਗੀ ਮੈਂ। ਤੇ ਹੁਣ ਆਪਾਂ ਬਣਾਉਂਦੇ ਹਾਂ ਚਾਹ। ਤੂੰ ਪੀਏਂਗੀ ਰਮਨ ਚਾਹ? ਹਨਾ? ਫਿਰ 10 ਮਿੰਟ ਰੈਸਟ ਕਰਾਂਗੇ ਚਾਹ ਪੀ ਕੇ, ਠੀਕ ਹੈ? ਹਾਂਜੀ, ਤੇ ਬੱਚੇ ਕਹਿੰਦੇ ਅਸੀਂ ਵੀ ਪੀਣੀ ਹੈ ਚਾਹ, ਤੇ ਮੈਂ ਬਣਾਉਣੀ ਹੈ ਜੀ ਹੁਣ ਚਾਹ। ਮੇਰਾ ਪੱਖਾ ਸੀਗਾ ਬੰਦ, ਹੁਣ ਮੈਂ ਪੱਖਾ ਲਾ ਦਾਂ, ਕਿਉਂਕਿ ਗੁੜੀਆ ਆਪਣੀ ਲਾ ਰਹੀ ਸੀ ਫੇਸ ਪੈਕ ਸਕਰੱਬ, ਹਨਾ, ਮੈਂ ਪਹਿਲਾਂ ਲਾ ਲਿਆ ਸੀਗਾ। ਮੈਂ ਇਹਨੂੰ ਕਿਹਾ, ਕਿਉਂਕਿ ਇਹ ਪਹਿਲੀ ਵਾਰ ਲਗਾ ਰਹੀ ਹੈ, ਤਾਂ ਕਰਕੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਰੁਕ ਜਾ, ਮੈਂ ਲਾ ਕੇ ਦੇਖ ਲਾਂ। ਪੱਖੇ ਤੋਂ ਬਿਨਾਂ ਤਾਂ ਨਾ ਇੰਨੀ ਗਰਮੀ ਆਉਂਦੀ ਆ, ਵੀ ਪਹਿਲਾਂ ਮੈਂ ਲਾ ਕੇ ਦੇਖ ਲਾਂ, ਫਿਰ ਤੂੰ ਦੇਖੀਂ ਵੀ ਤੈਨੂੰ ਕਿਵੇਂ ਲੱਗਦਾ ਰਿਜ਼ਲਟ। ਤੈਨੂੰ ਸਹੀ ਲੱਗਿਆ ਰਮਨ ਰਿਜ਼ਲਟ?
ਹਾਂ।
ਵਧੀਆ ਲੱਗਿਆ। ਤੇ ਇਹਨੂੰ ਮੈਂ ਕਿਹਾ ਤੂੰ ਬਾਅਦ ਚ ਯੂਜ਼ ਕਰੀਂ, ਪਹਿਲਾਂ ਮੈਂ ਤੂੰ ਮੇਰਾ ਦੇਖ ਲਾ ਹਨਾ, ਲਾਇਆ ਹੋਇਆ ਵੀ ਕੀ ਰਿਜ਼ਲਟ ਲੱਗੂਗਾ ਤੈਨੂੰ। ਤਾਂ ਕਰਕੇ ਜੀ ਇਹਨੇ ਪਹਿਲਾਂ ਮੇਰਾ ਫੇਸ ਦੇਖਿਆ ਤੇ ਰਿਜ਼ਲਟ ਵੀ ਕਿਵੇਂ ਲੱਗਿਆ ਇਹਨੂੰ। ਹੁਣ ਇਹ ਲਗਾ ਰਹੀ ਆ, ਮੈਂ ਬਣਾ ਰਹੀ ਹਾਂ ਜੀ ਚਾਹ ਜਾ ਕੇ। ਤੇ ਮੈਂ ਪੱਖਾ ਬੰਦ ਕਰਤਾ ਸੀ ਹੁਣ, ਇਹਨੂੰ ਨਾ ਵਿਚਾਰੇ ਨੂੰ ਗਰਮੀ ਆਉਂਦੀ ਆ, ਤਾਂ ਕਰਕੇ ਮੈਂ ਹੁਣ ਲਾਉਂਦੀ ਹਾਂ ਪੱਖਾ। ਤੇ ਆਹ ਲਾਇਆ ਮੈਂ, ਦੇਖ ਕੇ ਆਉਂਦੀ ਆ ਉਹਦੇ ਵੀ ਕਿੰਨਾ ਕੁ ਫਰਕ ਪਿਆ। ਦਿਖਾਈਂ ਮੈਨੂੰ ਤੂੰ ਵੀ। ਤੇ ਮੈਂ ਚਾਹ ਢੱਕਦਾਂ, ਕਿਉਂਕਿ ਗਰਮੀ ਹੈ ਹੁਣ, ਗਰਮੀ ਦੇ ਵਿੱਚ ਤਾਂ ਨਾ ਆਪਾਂ ਗਰਮੀ ਹੈਗੀ ਹੁਣ, ਹੁਣ ਤਾਂ ਆਪਾਂ ਨੂੰ ਹਰ ਇੱਕ ਖਾਣ ਪੀਣ ਵਾਲੀ ਚੀਜ਼ ਜੀ ਢੱਕ ਕੇ ਰੱਖਣੀ ਚਾਹੀਦੀ ਆ। ਸਰਦੀਆਂ ਦੇ ਵਿੱਚ ਜਿਵੇਂ ਮਰਜ਼ੀ ਹੈ ਨਾ, ਫਿਰ ਵੀ ਫਰਕ ਹੁੰਦਾ। ਗਰਮੀ ਦੇ ਵਿੱਚ ਆਪਾਂ ਨੂੰ ਪਤਾ ਵੀ ਕਿੰਨੇ ਜੀਵ ਜੰਤੂ ਹੁੰਦੇ ਨੇ, ਤਾਂ ਕਰਕੇ ਹਰ ਇੱਕ ਚੀਜ਼ ਨੂੰ ਢੱਕ ਕੇ ਬਣਾਉਂਦੀ ਹਾਂ ਮੈਂ। ਮੈਂ ਨਹੀਂ ਕਦੇ ਕੋਈ ਚੀਜ਼ ਇੱਕ ਮਿੰਟ ਲਈ ਵੀ ਮੈਂ ਕੋਈ ਚੀਜ਼ ਨੰਗੀ ਨਹੀਂ ਛੱਡ ਕੇ ਜਾਂਦੀ ਰਸੋਈ ਦੇ ਵਿੱਚ। ਅਜੇ ਤਾਂ ਉਹ ਅੱਜ ਤਾਂ ਮੇਰਾ ਦੁੱਧ ਵੀ ਰਹਿ ਗਿਆ ਭੈਣੇ ਉਬਾਲੀ ਦੇਣ ਤੋਂ। ਦੁੱਧ ਨੂੰ ਤਾਂ ਭੁੱਲ ਹੀ ਗਈ ਅੱਜ ਮੈਂ। ਅੱਗੇ ਮੈਂ ਭਾਂਡੇ ਮਾਂਜਦੀ ਮਾਂਜਦੀ ਦੁੱਧ ਨੂੰ ਉਬਾਲੀ ਦੇ ਦਿੰਦੀ ਆ, ਅੱਜ ਮੇਰਾ ਦੁੱਧ ਰਹਿ ਗਿਆ। ਫਿਰ ਭੈਣੇ ਆਵਾਜ਼ ਜਾਂਦੀ ਆ ਬਾਹਰ। ਘੱਟ ਕਰ। ਅੱਜ ਤਾਂ ਮੇਰੇ ਦਿਮਾਗ ਚੋਂ ਹੀ ਨਿਕਲ ਗਿਆ ਵੀ ਦੁੱਧ ਨੂੰ ਵੀ ਉਬਾਲੀ ਦੇਣੀ ਆ। ਉਹ ਮੈਂ ਜਦੋਂ ਲਿਆਂਦਾ ਨਾ ਪੁਣ ਕੇ ਫਰਿੱਜ 'ਚ ਰੱਖਤਾ ਨਾਲ ਦੀ ਨਾਲ। ਚਲੋ ਇਹ ਹੁਣ ਦੇ ਲੈਂਦੇ ਆਪਾਂ ਹੁਣ, ਕਿਉਂਕਿ ਇੱਕ ਤਾਂ ਐ ਹੀ ਉਬਾਲੀ ਦੇ ਕੇ ਨਾ ਦੁੱਧ ਨੂੰ ਸਵੇਰ ਦੀ ਦਿੱਤੀ ਹੁੰਦੀ ਆ, ਥੋੜੀ ਜਿਹੀ ਮਲਾਈ ਆ ਜਾਂਦੀ ਆ, ਨਹੀਂ ਫਿਰ ਉਹ ਨਹੀਂ ਹੁੰਦਾ ਹੈਗਾ। ਤੇ ਜੀ ਇੱਕ ਮੈਂ ਹਮੇਸ਼ਾ ਆਪਦੀ ਲਾਈਫ ਨੂੰ ਹਨਾ ਬਿਜ਼ੀ ਰੱਖਦੀ ਹਾਂ। ਜੇ ਜ਼ਿੰਦਗੀ ਦੇ ਵਿੱਚ ਦੇਖੋ ਖੁਸ਼ ਰਹਿਣਾ ਤਾਂ ਇਹਦੇ ਨਾਲ ਆਪਣੀ ਉਮਰ ਬਹੁਤ ਜ਼ਿਆਦਾ ਵੱਧਦੀ ਆ। ਠੀਕ ਹੈ ਜੀ, ਹੁਣ ਮੈਂ ਮਤਲਬ ਆਪਦੇ ਆਪ ਨੂੰ ਬਹੁਤ ਜ਼ਿਆਦਾ ਚੇਂਜ ਕਰ ਲਿਆ ਤੇ ਜਿਹੜੇ ਜਿਹੜੇ ਤਰੀਕੇ ਨਾਲ, ਕਿਉਂਕਿ ਆਪਦੇ ਆਪ ਨੂੰ ਚੇਂਜ ਕਰਨ ਕਰਕੇ ਨਾ ਮੇਰੀ ਉਮਰ ਮੈਨੂੰ ਲੱਗਦਾ ਵੀ ਸ਼ਾਇਦ ਵੱਧ ਗਈ ਹਨਾ। ਤੇ ਮੈਂ ਹਮੇਸ਼ਾ ਨਾ ਆਪਦੇ ਆਪ ਨੂੰ ਬਿਜ਼ੀ ਰੱਖਦੀ ਹਾਂ, ਚਾਹੇ ਨਿੱਕਾ ਕੰਮ ਹੋਵੇ ਚਾਹੇ ਉਹ ਹੋਵੇ। ਹਰਮਨ ਨੂੰ ਸਕੂਲ ਭੇਜ ਕੇ ਨਾ ਮੈਂ ਕਦੇ ਵੀ ਐਵੇਂ ਨਹੀਂ ਹੁੰਦਾ ਮੈਨੂੰ ਹਨਾ ਵੀ ਛੇਤੀ ਛੇਤੀ ਜੀ ਕੰਮ ਕਰਕੇ ਮੈਂ ਬਹਿ ਜਾ, ਕਿਉਂਕਿ ਜਦੋਂ ਆਪਾਂ ਵਿਹਲੇ ਹੋ ਕੇ ਬਹਿ ਜਾਂਦੇ ਹਾਂ ਆਪਣੇ ਦਿਮਾਗ ਤੇ ਬਹੁਤ ਤਰ੍ਹਾਂ ਦੀਆਂ ਗੱਲਾਂ ਹਨਾ ਹਰ ਇੱਕ ਇਨਸਾਨ ਤੇ ਹੀ ਚੱਲਦੀਆਂ ਨੇ, ਕੋਈ ਮੇਰੇ ਇਕੱਲੇ ਤੇ ਨਹੀਂ ਹੁੰਦਾ। ਤਾਂ ਕਰਕੇ ਜਿਹੜਾ ਕੰਮ ਆ, ਇੱਧਰ ਮੇਰੀ ਚਾਹ ਰਿੱਝ ਗਈ ਸੀਗੀ, ਜਿਹੜਾ ਕੰਮ ਆ ਮੈਂ ਆਪਣਾ ਪੂਰੀ ਰੀਝ ਤੇ ਸਲੋ ਸਲੋ ਕਰਦੀ ਆ। ਮੈਨੂੰ ਇਹ ਹੁੰਦਾ ਵੀ ਜਿਹੜਾ ਮੇਰਾ ਟਾਈਮ ਆ ਹਨਾ, ਸਮਾਂ, ਇੱਕ ਤਾਂ ਦਿਨ ਬਹੁਤ ਵੱਡੇ ਹੋ ਗਏ, ਵੀ ਉਹ ਬਿਨਾਂ ਟੈਨਸ਼ਨ ਫਰੀ ਤੋਂ ਲੰਘੇ ਹਨਾ। ਇੱਕ ਹੀ ਜਦੋਂ ਆਹ ਮੇਰਾ ਆਪਣਾ ਜਦੋਂ ਦਾ ਮੈਂ YouTube channel ਖੋਲ੍ਹਿਆ, ਹੁਣ ਤਾਂ ਮੈਂ ਬਿਲਕੁਲ ਹੀ ਬਿਜ਼ੀ ਆ। ਹੁਣ ਤਾਂ ਮੈਂ ਕਿਸੇ ਦਾ ਫੋਨ ਤੱਕ ਵੀ ਜਦੋਂ ਆਉਂਦਾ ਉਹ ਸਿਰਫ ਵਿਹਲੀ ਹੋ ਕੇ ਹੀ ਗੱਲ ਕਰਦੀ ਹਾਂ ਮੈਂ। ਉਹਨਾਂ ਨੂੰ ਪਤਾ ਸਾਰੇ ਭੈਣ ਭਾਈਆਂ ਨੂੰ ਵੀ ਹੁਣ ਇਹ ਬਿਜ਼ੀ ਰਹਿੰਦੀ ਹੈ, YouTube channel 'ਤੇ ਹੋ ਗਈ ਆ, ਤਾਂ ਕਰਕੇ ਸਾਡਾ ਫੋਨ ਵੀ ਨਹੀਂ ਚੱਕਦੀ। ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ ਵੀ ਦੇਖੋ ਮੈਂ ਨਾ ਵੀਡੀਓ ਬਣਾਉਣੀ ਹੁੰਦੀ ਆ ਹਨਾ। ਇਹ ਆਪਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਕੋਈ ਇਹ ਜਿਹੜਾ YouTube channel ਖੋਲ੍ਹ ਕੇ ਆਪਾਂ ਵੀਡੀਓ ਪਾਉਂਦੇ ਹਾਂ, ਕਿੰਨਾ ਬਿਜ਼ੀ ਕੰਮ ਹੁੰਦਾ ਇਹ ਵੀ ਹਨਾ, ਕਿੱਥੋਂ ਕਿੱਥੋਂ ਕਲਿੱਪ ਲੈਣੇ, ਫਿਰ ਉਹਨਾਂ ਨੂੰ ਐਡੀਟਿੰਗ ਕਰਨਾ, ਜਾਂ ਜਿਵੇਂ ਮੈਂ ਬੋਲਦੀ ਹਾਂ ਐਵੇਂ ਆਵਾਜ਼ ਉਹ ਕਰਨੀ, ਨਹੀਂ ਬਾਅਦ ਦੇ ਵਿੱਚ ਵੋਇਸ ਦੇਣੀ। ਕਈ ਵਾਰ ਤਾਂ ਮੈਂ ਵੀ ਆਪਦੀ ਵੀਡੀਓ ਨੂੰ ਬਾਅਦ ਦੇ ਵਿੱਚ ਹੀ ਵੋਇਸ ਦਿੰਦੀ ਹਾਂ, ਕਿਉਂਕਿ ਗਰਮੀ ਦਾ ਟਾਈਮ ਆ, ਪੱਖੇ ਚੱਲਦੇ ਹੁੰਦੇ ਨੇ, ਖੜਕੇ ਬਹੁਤ ਹੁੰਦੇ ਨੇ ਪਿੱਛੇ, ਆਵਾਜ਼ ਜਿਹੜੀ ਮੈਂ ਜਿਵੇਂ ਹੁਣ ਬੋਲਦੀ ਹਾਂ ਹਨਾ, ਫਿਰ ਉਹ ਕਿਸੇ ਨੂੰ ਕਲੀਅਰ ਨਹੀਂ ਸੁਣਦੀ। ਤਾਂ ਕਰਕੇ ਜੀ ਮੈਨੂੰ ਵੀ ਵੋਇਸ ਆ ਜਿਹੜੀ ਮੇਰੀ ਬਾਅਦ ਦੇ ਵਿੱਚ ਦੇਣੀ ਪੈਂਦੀ ਹੈ ਮੈਨੂੰ ਐਡੀਟਿੰਗ ਕਰਨ ਵੇਲੇ, ਠੀਕ ਹੈ ਜੀ। ਤੇ ਚਾਹ ਮੈਂ ਆਪਣੀ ਫਿੱਕੀ ਕੱਢਦੀ ਹਾਂ, ਉਧਰ ਮੈਂ ਦੁੱਧ ਧਰ ਲਿਆ ਸੀ ਦੂਜੇ ਗੈਸ 'ਤੇ, ਚਾਹ ਮੈਂ ਆਪਦੀ ਫਿੱਕੀ ਕੱਢ ਕੇ ਦੂਜੀ ਚਾਹ ਜਿਹੜੀ ਬੱਚੇ ਨੇ ਪੀਣੀ ਆ ਉਹਦੇ ਵਿੱਚ ਮੈਂ ਮਿੱਠਾ ਪਾਉਂਦੀ ਹਾਂ ਜੀ, ਠੀਕ ਹੈ ਜੀ। ਤੇ ਵੈਸੇ ਇੱਕ ਗੱਲ ਹੈਗੀ ਹੈ, ਜ਼ਿੰਦਗੀ ਦਾ ਇੱਕ ਰਿਜ਼ਲਟ ਦੇਖਿਆ, ਜੇਕਰ ਆਪਣੀ ਉਮਰ ਆਪਾਂ ਨੇ ਖੁਦ ਨੂੰ ਵਧਾਉਣੀ ਆ ਨਾ ਜੀ, ਤੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਚੇਂਜ ਕਰੋ। ਉਹ ਹਿਸਾਬ ਦਾ ਚੇਂਜ ਕੀਤਾ ਜੀ ਮੈਂ ਆਪਦੇ ਆਪ ਨੂੰ ਵੀ ਦੇਖੋ ਮੈਂ ਕਿਸੇ ਦੀ ਗੱਲ ਕੰਨੀ ਕੋਈ ਧਿਆਨ ਨਹੀਂ ਦਿੰਦੀ, ਜੋ ਮਰਜ਼ੀ ਕੋਈ ਕਹੇ ਨਾ ਕਹੇ ਹਨਾ। ਸਿਰਫ ਮੈਂ ਆਪਣਾ ਦੇਖੋ ਘਰ ਦੇ ਕੰਮ ਕੀਤੇ, ਆਪਦੇ ਬੱਚਿਆਂ ਵੱਲ ਧਿਆਨ ਦਿੱਤਾ, ਗੁਰੂ ਘਰ ਗਈ, ਪਾਠ ਕੀਤਾ ਹਨਾ, ਬਸ ਜੀ ਇਹੀ ਮੇਰੇ ਕੰਮ ਨੇ। ਹੋਰ ਪੰਜਵੀਂ ਛੇਵੀਂ ਜਾਂ ਕੋਈ ਵੀ ਗੱਲ ਲਾ ਲਓ, ਨਾ ਮੈਂ ਇੱਧਰਲੀਆਂ ਸੁਣਦੀ ਹਾਂ ਨਾ ਮੈਂ ਉੱਧਰਲੀਆਂ ਸੁਣਦੀ ਹਾਂ, ਕਿਉਂਕਿ ਮੇਰੇ ਕੋਲ ਟਾਈਮ ਬਿਲਕੁਲ ਨਹੀਂ ਹੈਗਾ ਜੀ, ਠੀਕ ਹੈ ਜੀ। ਇੰਨੀ ਗਰਮੀ ਦੇ ਵਿੱਚ ਤਾਂ ਨਾ ਕਿਤੇ ਜਾਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ, ਕਿਤੇ ਵੀ। ਐ ਹੁੰਦਾ ਵੀ ਬਸ ਆਪਦੇ ਘਰੇ ਕੰਮ ਕਰੋ ਤੇ ਘਰੇ ਬੈਠੋ, ਠੀਕ ਹੈ ਜੀ। ਕੱਪੜੇ ਪਏ ਸੀਗੇ ਥੋੜ੍ਹੇ ਜਿਹੇ ਧੋਣ ਨੂੰ, ਮੈਂ ਕਿਹਾ ਚਲੋ ਮੈਂ ਸ਼ਾਮ ਨੂੰ ਧੋਊਂਗੀ ਕੱਪੜੇ, ਹੁਣ ਮੈਂ ਕੱਪੜੇ ਨਹੀਂ ਧੋਂਦੀ, ਹੁਣ ਮੈਂ ਸਿਰਫ 10 ਕੁ ਮਿੰਟ ਹੀ ਰੈਸਟ ਕਰੂੰਗੀ। ਉਹ ਤੋਂ ਬਾਅਦ ਦੇ ਵਿੱਚ ਹੀ ਜਿਹੜੀ ਅੱਜ ਦੀ ਵੀਡੀਓ ਮੇਰੀ ਸ਼ਾਇਦ ਹੈ ਨਾ 15-14 ਮਿੰਟਾਂ ਦੀ ਬਣ ਗਈ ਹੋਊਗੀ, ਉਹਦੀ ਮੈਂ ਐਡੀਟਿੰਗ ਕਰੂੰਗੀ। ਕਿਉਂਕਿ ਮੈਨੂੰ ਓਨਾ ਚਿਰ ਨਾ ਐਵੇਂ ਜਿਹੀ ਰਹਿੰਦਾ ਵੀ ਹਾਏ ਮੇਰੀ ਵੀਡੀਓ ਬਣੀ ਨਹੀਂ ਤੇ ਐਡੀਟਿੰਗ ਨਹੀਂ ਹੋਈ ਹਨਾ। ਜਦੋਂ ਮੈਂ ਐਡੀਟਿੰਗ ਕਰਕੇ ਹਨਾ ਗੈਲਰੀ ਦੇ ਵਿੱਚ ਆਪਦੀ ਵੀਡੀਓ ਸੇਵ ਕਰਕੇ ਰੱਖ ਦਿੰਦੀ ਹਾਂ, ਉਦੋਂ ਬਾਅਦ 'ਚ ਮੈਂ ਟੈਨਸ਼ਨ ਫਰੀ ਹੋ ਜਾਂਦੀ ਹਾਂ ਵੀ ਚਲੋ ਅਪਲੋਡ ਕਰਨੀ ਆ ਹਨਾ, ਮੈਂ 5 ਵਜੇ ਕਰਦੀ ਹਾਂ, ਜੇ 5 ਵਜੇ ਤੋਂ ਬਾਅਦ 'ਚ ਵੀ ਹੁਣ ਅਪਲੋਡ ਹੀ ਕਰਨੀ ਆ, ਉਹ ਮੈਂ ਉਦੋਂ ਕਰ ਦੂੰਗੀ ਹਨਾ। ਤੇ ਨਹੀਂ ਓਨਾ ਚਿਰ ਤਾਂ ਟੈਨਸ਼ਨ ਹੀ ਰਹਿੰਦੀ ਆ, ਰੋਜ਼ ਨਵੇਂ ਨਵੇਂ ਕੰਟੈਂਟ ਲੈ ਕੇ ਆਉਣੇ ਤੇ ਇਹ ਸੋਚਣਾ ਪੈਂਦਾ ਵੀ ਕਾਹਦੇ ਉੱਪਰ ਵੀਡੀਓ ਬਣਾਈਏ ਹਨਾ, ਨਹੀਂ ਤਾਂ ਟੈਨਸ਼ਨ ਹੀ ਰਹਿੰਦੀ ਹੈ। ਜਦੋਂ ਮੈਂ 5 ਵਜੇ ਆਪਦੀ ਵੀਡੀਓ ਨੂੰ ਅਪਲੋਡ ਕਰ ਦਿੰਦੀ ਹਾਂ, 5 ਤੋਂ ਬਾਅਦ ਦੇ ਵਿੱਚੋਂ ਵੀ, ਜਾਂ ਫਿਰ ਮੈਨੂੰ ਟੈਨਸ਼ਨ ਫਰੀ ਹੋ ਜਾਂਦੀ ਹੈ ਵੀ ਚਲੋ ਮੇਰੀ ਅੱਜ ਦੀ ਵੀਡੀਓ ਤਾਂ ਅਪਲੋਡ ਹੋਈ ਹੈ ਨਾ। ਤੇ ਠੀਕ ਹੈ, ਤੁਸੀਂ ਸਾਰੇ ਭੈਣ ਭਾਈ ਜੀ ਜ਼ਰੂਰ, ਵਾਚ ਟਾਈਮ ਪੂਰਾ ਹੋ ਜਾਊਗਾ ਮੇਰਾ ਛੇਤੀ ਛੇਤੀ ਹੈ ਨਾ, ਤੁਸੀਂ ਸਾਥ ਦੇਵੋਗੇ ਸਾਰੇ ਭੈਣ ਭਾਈ, ਤੇ ਆਪਣਾ ਜਿਹੜਾ ਚੈਨਲ ਆ ਬਹੁਤ ਗਰੋ ਕਰ ਰਿਹਾ ਜੀ।
ਠੀਕ ਹੈ ਜੀ, ਮੈਂ ਉਰੇ ਖੜ੍ਹ ਗਈ ਸੀ ਚਾਹ ਪਾ ਕੇ, ਕਿਉਂਕਿ ਮੇਰਾ ਦੁੱਧ ਰੱਖਿਆ ਹੋਇਆ। ਮੈਂ ਕਿਹਾ ਜੇ ਮੈਂ ਅੰਦਰ ਚਾਹ ਪੀਣ ਚਲੀ ਵੀ ਗਈ ਡਿਮ ਗੈਸ ਕਰਕੇ, ਇਹ ਵੈਸੇ ਹੁਣ ਕੁਦਰਤੀ ਗੱਲ ਹੁੰਦੀ ਆ ਨਾ, ਜਦੋਂ ਦੁੱਧ ਨੂੰ ਕੋਲੇ ਖੜ੍ਹ ਕੇ ਉਬਾਲੀ ਦੇ ਲਈਏ, ਟਾਈਮ ਲੱਗਦਾ ਹੀ ਲੱਗਦਾ। ਜੇ ਬੰਦਾ ਇੱਧਰ ਉੱਧਰ ਹੋ ਜੇ, ਇਹਨੇ ਉਬਾਲੀ ਆ ਕੇ ਬਾਹਰੇ ਆ ਜਾਣਾ। ਤਾਂ ਕਰਕੇ ਜੀ ਮੈਂ ਕੋਲੇ ਖੜ੍ਹੀ ਸੀਗੀ। ਮੈਂ ਕਿਹਾ ਨਾਲੇ ਤਾਂ ਇੱਕ ਫਿਰ ਕੰਮ ਵੱਧ ਜਾਂਦਾ, ਬਾਹਰੇ ਆਉਂਦਾ ਫਿਰ ਸਾਫ਼ ਕਰੋ ਦੁਬਾਰੇ, ਸਾਫ਼ ਸਫਾਈ ਕਾਣਸ ਤੇ ਇਹ ਤੋਂ ਬੈਟਰ ਮੈਂ 5 ਮਿੰਟ ਕੋਲ ਹੀ ਖੜ੍ਹ ਜਾਂਦੀ ਹਾਂ। ਵੈਸੇ ਹੈ ਗਰਮੀ ਬਹੁਤ ਹੈ ਜੀ, ਗਰਮੀ ਨੇ ਤਾਂ ਬਹੁਤ ਤੌਬਾ ਕਰਾਈ ਪਈ ਆ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਹਨਾ, ਵੀ ਤੁਹਾਨੂੰ ਬਲੌਗ ਕਿਵੇਂ ਦਾ ਲੱਗਦਾ। ਠੀਕ ਹੈ ਜੀ, ਤੇ ਸਾਰੇ ਭੈਣ ਭਾਈਆਂ ਦਾ ਧੰਨਵਾਦ ਹੈ ਜੀ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਸਪੋਰਟ ਦੇ ਰਹੇ ਨੇ। ਅੱਗੇ ਵੀ ਤੁਸੀਂ ਸਾਰੇ ਭੈਣ ਭਾਈਆਂ ਸਪੋਰਟ ਕਰਿਓ ਜੀ ਆਪਣੇ ਚੈਨਲ ਨੂੰ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਇਹ Mandeep Bhangu vlogs ਦਾ। ਤੇ ਸ਼ਾਇਦ ਤੇ ਆਪਣਾ ਬਲੌਗ ਹੈ ਜਿਹੜਾ ਸਿਰਫ ਅੱਜ ਇੰਨਾ ਕੁ ਹੈ ਜੀ। ਤੁਸੀਂ ਬਲੌਗ ਨੂੰ ਪੂਰਾ ਦੇਖਿਓ, ਇੰਜੋਏ ਕਰਿਓ ਤੇ ਵਾਚ ਟਾਈਮ ਪੂਰਾ ਜ਼ਰੂਰ ਕਰਿਓ ਜੀ। ਉੱਧਰ ਵਾਰ ਵਾਰ ਦੇਖ ਰਹੀ ਮੈਨੂੰ ਇਹ ਮੇਰਾ ਦੁੱਧ ਨਾਲ ਗੱਲਾਂ ਕਰਦੇ ਕਰਦੇ ਮੇਰਾ ਦੁੱਧ ਨਾ ਬਾਹਰੇ ਆ ਜਾਏ ਹਨਾ ਤੁਸਕ ਚੋਂ। ਤੇ ਚਲੋ ਠੀਕ ਹੈ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਓਨੇ ਟਾਈਮ ਲਈ ਜੀ ਓਕੇ ਜੀ, ਬਾਏ।